ਉਹ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਾਲ ਚੱਲਾਂਗੇ।
ਤੇ ਅੱਜ ਸਾਡਾ ਬਹੁਤ ਹੀ ਘੈਂਟ ਪੇਪਰ ਹੈਗਾ, ਪੇਪਰ ਹੈਗਾ ਰਿਸਰਚ ਦਾ। ਤੇ ਰਿਸਰਚ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਰਿਸਰਚ ਕੀ ਹੁੰਦੀ ਹੈਗੀ। ਤੇ ਅਸੀਂ ਪਹੁੰਚ ਚੁੱਕੇ ਡਿਪਾਰਟਮੈਂਟ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਸਾਡੇ ਰੀਤੂ ਜੀ ਬੈਠੇ ਨੇਗੇ। ਤੇ ਰੀਤੂ ਜੀ, ਪੜ੍ਹ ਰਹੇ ਹੋ ਤੁਸੀਂ?
ਹਾਂਜੀ।
ਇਹ ਮੂੰਹ ਆਏਗਾ ਤਾਂ ਫਿਰ ਰਿਸਰਚ ਕੀ ਹੁੰਦਾ ਹੈਗਾ ਹੈ ਰੀਤੂ?
ਹੁੰਦਾ ਇੱਕ ਪੇਪਰ ਤੋਂ ਪਹਿਲਾਂ।
I don't know, मुझे नहीं पता, आप बता दो।
ਪਤਾ ਨਹੀਂ, ਫਿਰ ਪੇਪਰ 'ਚ ਕੀ ਲਿਖ ਕੇ ਆਵੇਂਗੀ?
ਮੈਂ ਲਿਖੂੰਗੀ ਗਾਣੇ।
ਗਾਣੇ ਲਿਖ ਕੇ ਆਵੇਂਗੀ?
ਦੁਨੀਆ ਜੀਣ ਨਹੀਂ ਦਿੰਦੀ, ਯਾਰ ਮਰਨ ਨਹੀਂ
ਆਏ ਹਾਏ, ਯਾਰ ਮਰਨ ਨਹੀਂ ਦਿੰਦੇ। ਕਹਿੰਦੇ ਰੀਤੂ ਜੀ ਇਹ ਕੁਛ ਲਿਖ ਕੇ ਆਓਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਧਰ ਸਾਡੇ ਮਹਾਨ ਸ਼ਖਸੀਅਤਾਂ ਪਹੁੰਚ ਚੁੱਕੀਆਂ ਨੇਗੀਆਂ ਪੇਪਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ ਜੀ? ਕਿਵੇਂ, ਦਿਲਾਂ ਦੀਆਂ ਧੜਕਣਾਂ ਤੇਜ਼ ਨੇ ਕਿ ਉੱਥੇ ਹੀ ਰੁਕ ਰਹੀਆਂ? ਜਮਾਂ ਨਜ਼ਾਰੇ ਆਈ ਜਾਂਦੇ ਆ ਤੇ ਉੱਥੇ ਹੀ ਆ। ਅੱਛਾ ਅੱਛਾ ਜੀ। ਹੋਰ ਜੀ ਮਹਾਰਾਜ ਜੀ?
ਬਸ ਵਧੀਆ ਜੀ।
ਵਧੀਆ ਜੀ।
ਪੇਪਰ ਤੋਂ ਬਾਅਦ ਦੇਖਾਂਗੇ, ਇੱਕ ਪੇਪਰ ਤੋਂ ਪਹਿਲਾਂ ਐਨਾਲਾਈਸਿਸ ਹੁੰਦਾ, ਇੱਕ ਪੇਪਰ ਤੋਂ ਬਾਅਦ ਹੁੰਦਾ।
ਅੱਛਾ ਜੀ। ਰਿਸਰਚ ਦਾ ਟੌਪਿਕ ਹੈ ਵੀ।
ਪਰ ਸਾਡਾ ਹੁਣ ਵੀ ਇਹੀ ਆ, ਬਾਅਦ ਚ ਵੀ ਹੋਊਗਾ, ਠੀਕ ਠਾਕ ਜਿਹਾ ਹੁੰਦਾ, ਬਾਕੀ ਦੇਖਦੇ ਹਾਂ ਕੀ ਬਣਦਾ।
ਇਹ ਸਾਡੇ ਜੈਰੀ ਜੀ ਵੀ ਪਹੁੰਚ ਚੁੱਕੇ ਨੇ ਇੱਧਰ। ਜੈਰੀ ਜੀ।
ਮੈਂ ਪੂਰਾ ਪੜ੍ਹ ਕੇ ਆਇਆ, ਆਪਾਂ ਕਿਨਜ਼ੀਓਲੋਜੀ ਦੇ ਇੱਕ ਇੱਕ ਮੈਥਡ ਆਪਾਂ ਨੂੰ ਸਾਰੇ ਯਾਦ ਆ।
ਅੱਛਾ।
ਪੇਪਰ ਰਿਸਰਚ ਦਾ ਨਾ।
ਨਹੀਂ, ਰਿਸਰਚ ਦਾ ਪੇਪਰ ਹੈਗਾ।
ਇਹ ਮੀਮ ਬਣਾ ਕੇ ਸਨੋਬੋਲ।
ਓਕੇ।
ਹਾਂ ਹਾਂ ਹਾਂ।
हाँ जी, क्या हाल चाल आपका मैम? ਜੱਸ ਜੀ, ਸਤਿ ਸ੍ਰੀ ਅਕਾਲ। ਪਵਨ ਜੀ, ਦੋ ਸ਼ਬਦ ਕਹਿਣਾ ਚਾਹੋਗੇ ਕੁਛ?
ਨਹੀਂ, ਬਸ ਪੇਪਰ ਦੇ ਕੇ ਫਿਰ ਕਹਾਂਗੇ।
ਪੇਪਰ ਤੋਂ ਬਾਅਦ ਤੱਕ ਦੇਖ ਕੇ ਕਹੋਗੇ?
ਪੇਪਰ ਭਗਵਾਨ ਭਰੋਸੇ ਹੈ। ਪੇਪਰ ਦੱਸੂਗਾ।
ਅੱਛਾ, ਪੇਪਰ।
ਬੋਲਣਾ ਕਿ ਨਹੀਂ ਬੋਲਣਾ।
ਅੱਛਾ, ਨਹੀਂ ਬੋਲਣਾ ਜੀ। ਅੱਛਾ, ਤੇ ਆਪਾਂ ਜੀ?
ਸਭ ਭਗਵਾਨ ਭਰੋਸੇ।
ਹਾਂਜੀ ਜੱਸ ਜੀ, ਇਹ ਮੇਰੇ ਵਰਗੇ ਪਰਸਨ ਨੇਗੇ ਤੇ ਨਾ ਹੀ ਬਾਹਲੇ ਹੁਸ਼ਿਆਰ ਤੇ ਨਾ ਹੀ ਬਾਹਲੇ ਨਲਾਇਕ ਆ। ਉਹ ਪੜ੍ਹਨ ਲੱਗ ਗਏ ਤੁਸੀਂ ਫੇਰ। ਠੀਕ ਹੈ ਜੀ, ਜੇ ਤੁਸੀਂ ਪੜ੍ਹਨ ਲੱਗ ਗਏ ਤੇ ਫਿਰ ਮੈਨੂੰ ਵੀ ਪੜ੍ਹਨਾ ਚਾਹੀਦਾ। ਰੋਲ ਠੀਕ ਹੈ ਜੀ, ਆਪਾਂ ਵੀ ਪੜ੍ਹਾਂਗੇ।
ਰੋਲ ਨੰਬਰ ਇੰਟੈਲੀਜੈਂਟ ਬੰਦਿਆਂ ਤੋਂ।
ਅੱਛਾ ਅੱਛਾ, ਫਿਰ ਤਾਂ ਤੁਹਾਡਾ ਗੁੱਡੀ ਉੱਪਰ ਹੀ ਹੈ, ਫਿਰ ਤਾਂ ਮੈਨੂੰ ਚਾਹੀਦਾ ਵੀ ਮੈਂ ਦੇਖਾਂ। ਤੇ ਆਹ ਆਪਣਾ ਡਿਪਾਰਟਮੈਂਟ ਹੈ ਜੀ, ਫਿਜ਼ੀਕਲ। ਉਹ ਮੈਂ ਸੋਹਣੀ ਬਾਬਾ ਲੱਗੀ ਜਾਂਦਾ ਕਿ ਹੋ ਰਿਹਾ ਯਾਰ ਪੈ ਗਿਆ। ਤੇ ਸਟੂਡੈਂਟ ਪੇਪਰ ਦੇ ਕੇ ਆ ਚੁੱਕੇ ਨੇ ਤੇ ਬਹੁਤ ਹੀ ਹੱਸ ਖੇਡ ਰਹੇ ਨੇਗੇ। ਤੇ ਆਪਾਂ ਜੋ ਗੱਲ ਕਰਦੇ ਆਂ। आपका कैसे हुआ पेपर मैम, मंजूसी जी?
ਸੀਟ ਕਮ ਰਹਿ
अच्छा हुआ, सीट कम रह गई थी?
ਕਮ ਰਹਿ ਗਈ।
<laughs> इतना पेपर कर दिया आपने, है? ਅਸੀਂ ਪੇਪਰ ਦੇ ਕੇ ਗੋਲ ਮਾਰਕੀਟ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਮਾਹੌਲ ਤੇ ਬਹੁਤ ਹੀ ਘੈਂਟ ਆ, ਰੌਣਕਾਂ ਲੱਗੀਆਂ ਪਈਆਂ ਇੱਥੇ। ਮਾਹੌਲ ਭਖਿਆ ਪਿਆ ਹੈਗਾ ਐਨ ਪੂਰਾ, ਇੱਕ ਨੰਬਰ ਮਾਹੌਲ ਆ ਤੇ ਐਨ ਰੌਣਕਾਂ ਲੱਗੀਆਂ ਪਈਆਂ ਕਹਿੰਦੇ ਗੋਲ ਮਾਰਕੀਟ। ਤੁਸੀਂ ਦੇਖ ਸਕਦੇ ਹੋ ਇੱਥੇ ਬਾਈ ਜੀ ਗਾਣਾ ਵੀ ਗਾ ਰਹੇ ਨੇਗੇ।
ਖੋਲ੍ਹ ਗੈਲਰੀ ਫੋਟੋਆਂ ਮੇਰੀਆਂ ਟੋਲਦੀ ਸੀ, ਹੰਝੂ ਪੂੰਝਦੀ ਹੋਈ ਕੁਝ ਬੋਲਦੀ ਸੀ। ਖੋਲ੍ਹ ਗੈਲਰੀ ਫੋਟੋਆਂ ਮੇਰੀਆਂ ਟੋਲਦੀ ਸੀ, ਹੰਝੂ ਪੂੰਝਦੀ ਹੋਈ ਕੁਝ ਬੋਲਦੀ ਸੀ। ਖੁਦ ਗਾ ਕੇ ਤੈਨੂੰ ਭੇਜੇ ਸੀ, ਖੁਦ ਗਾ ਕੇ ਤੈਨੂੰ ਭੇਜੇ ਸੀ, ਤੂੰ ਗੀਤ ਗਾਉਂਦੀ ਰਹੀ। ਕੱਲ੍ਹ ਚੰਨ ਨੇ ਤੇਰੀ ਸ਼ਿਕਾਇਤ ਮੇਰੀ ਕੀਤੀ ਏ।
ਤੁਸੀਂ ਬਾਈਆਂ ਨੇ ਇੱਕ ਬਹੁਤ ਘੈਂਟ ਗਾਣਾ ਗਾਇਆ। ਤੇ ਚਾਹ ਤੇ ਆਪਣਾ ਅੱਜ ਦਾ ਵਲੌਗ ਇੱਥੇ ਸਮਾਪਤ ਹੁੰਦਾ ਹੈ ਤੇ ਕਮੈਂਟ, ਲਾਈਕ, ਸ਼ੇਅਰ ਕਰਕੇ ਜਰੂਰ ਦੱਸਣਾ ਬਾਬਿਓ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ। Legend Circle ਜਿੰਦਾਬਾਦ।